DainikSavera TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਜਲੰਧਰ ਦੀ ਜਿਮਨੀ ਚੋਣ ਨੂੰ ਲੈ ਕੇ ਸਵੇਰ ਤੋਂ ਸ਼ਾਮ ਤੱਕ ਅੱਜ ਬਹੁਤ ਕੁਝ ਹੋਇਆ ਹੈ, ਬਹੁਤ ਸਿਆਸੀ ਉਥਲ-ਪੁਥਲ ਹੋਈ ਹੈ, ਪਰ ਸ਼ਾਮ ਹੁੰਦਿਆਂ ਹੁੰਦਿਆਂ Surjit kaur ਜਿਹੜੇ ਸਵੇਰੇ ਆਮ ਆਦਮੀ ਪਾਰਟੀ ਜਿਨ੍ਹਾਂ ਨੇ ਜੁਆਇਨ ਕੀਤੀ ਸੀ ਔਰ ਸ਼ਾਮ ਹੁੰਦਿਆਂ ਹੁੰਦਿਆਂ ਫਿਰ ਤੋਂ ਉਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਵਾਪਸੀ ਕੀਤੀ ਔਰ ਸਾਡੇ ਨਾਲ Gurpartap Wadala ਜੀ ਮੌਜੂਦ ਨੇ। ਇਹਨਾਂ ਤੋਂ ਜਾਣਾਂਗੇ ਕਿ ਕੀ ਅੱਜ ਸਾਰੀ ਦਿਹਾੜੀ ਦੇ ਸਮੀਕਰਨ ਰਹੇ ਔਰ ਕੀ ਕਾਰਨ ਰਹੇ ਕਿ Surjit kaur ਉਹਨਾਂ ਨੂੰ ਆਮ ਆਦਮੀ ਪਾਰਟੀ ਜੁਆਇਨ ਕਰਨੀ ਪਈ ਸੀ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ ਸਾਰੀ DainikSavera ਦੀ ਟੀਮ ਦਾ।
ਕੀ ਕਾਰਨ ਰਹੇ ਕਿ Surjit kaur ਜੀ ਸਵੇਰੇ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਸੀ?
ਇੱਦਾਂ ਜੀ ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਾਂ ਤਾਂ ਉਹ ਆਪਣੇ ਆਪ ਨੂੰ ਕਮਜ਼ੋਰ ਸਮਝਦੀ ਆ, ਬੜੇ ਹੋਸ਼ੇ ਬੜੇ ਨੀਵੇਂ ਪੱਧਰ 'ਤੇ ਉਤਰ ਆਈ ਆ। ਜਿਹੜੇ ਉਹਨਾਂ ਦੇ ਲੋਕਲ ਲੀਡਰ ਆ, ਉਹਨਾਂ ਨੂੰ ਇਸ ਜਿਹੜੀ ਲੋਕ ਸਭਾ ਇਲੈਕਸ਼ਨ 'ਚ ਜਲੰਧਰ ਵੈਸਟ ਤੋਂ ਬਹੁਤ ਥੋੜ੍ਹੀਆਂ ਵੋਟਾਂ ਪਈਆਂ ਅਤੇ ਇਸ ਕਰਕੇ ਉਹਨਾਂ ਦੀ ਹਾਲਾਤ ਬਹੁਤੇ ਚੰਗੇ ਨਹੀਂਗੇ। ਹੁਣ ਸਰਕਾਰ ਨੇ ਕੋਈ ਕੰਮ ਕੀਤਾ ਹੋਵੇ ਤਾਂ ਫਿਰ ਤਾਂ ਸਰਕਾਰ ਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ, ਲੋਕੀ ਆਪ ਭੱਜ ਭੱਜ ਕੇ ਵੋਟਾਂ ਪਾਉਣ। ਅਤੇ ਇਸ ਕਰਕੇ ਇਹ ਜਿਹੜੇ ਲੀਡਰ ਸੀ ਲੋਕਲ ਆਮ ਆਦਮੀ ਪਾਰਟੀ ਦੇ, ਉਹਨਾਂ ਨੇ ਆਪਣੇ ਭਗਵੰਤ ਮਾਨ ਸਾਹਿਬ ਜਿਹੜੇ CM ਨੇ ਆਪਣੇ, ਉਹਨਾਂ ਦੇ ਅੱਗੇ ਆਪਣੇ ਨੰਬਰ ਬਣਾਉਣ ਦੀ ਕੋਸ਼ਿਸ਼ ਕੀਤੀ। ਇੱਕ ਵਿਚਾਰਾ ਜਿਹੜਾ ਸਧਾਰਨ ਪਰਿਵਾਰ ਹੈ, ਸ਼ਰੀਫ ਪਰਿਵਾਰ ਆ, ਜਿਹੜਾ ਅਕਾਲੀ ਦਲ ਦੀ ਟਿਕਟ 'ਤੇ ਇਲੈਕਸ਼ਨ ਲੜ ਰਿਹਾ। ਪਹਿਲਾਂ ਵੀ ਅਕਾਲੀ ਦਲ ਦੇ ਲੀਡਰਾਂ ਨੇ ਲੋਕਲ ਲੈਵਲ 'ਤੇ ਜ਼ਿਆਦਾ ਅਤੇ ਸਟੇਟ ਲੈਵਲ 'ਤੇ ਘੱਟ, ਉਹਨਾਂ ਲੀਡਰਾਂ ਨੇ ਵੀ ਇਸ ਪਰਿਵਾਰ ਦਾ ਬੜਾ ਘਾਟਾ ਕਰਨ ਦੀ ਕੋਸ਼ਿਸ਼ ਕੀਤੀ। ਇਹਨਾਂ ਨੂੰ ਬਹੁਤ ਇਹਨਾਂ ਨਾਲ ਬੇਇਨਸਾਫੀ ਕੀਤੀ ਆ, ਚਾਹੇ ਸਿੰਬਲ ਦੀ ਗੱਲ ਕਰ ਲਓ ਜਾਂ ਕਾਗਜ਼ਾਂ ਦੀ ਵਾਪਸੀ ਦਾ ਜੋ ਡਰਾਮਾ ਹੋਇਆ ਉੱਥੇ, ਇਹ ਸਾਰੇ ਆਪਣੇ ਪੰਜਾਬੀਆਂ ਨੂੰ ਪਤਾ ਹੈ ਕੀ ਹੋਇਆ। ਹੁਣ ਚਲੋ ਉਹ ਤਾਂ ਟਾਈਮ ਲੰਘ ਗਿਆ, ਹੁਣ ਕੰਪੇਨ ਤੁਰ ਪਈ ਅਤੇ ਹੁਣ ਆਮ ਆਦਮੀ ਪਾਰਟੀ ਦੇ ਲੀਡਰ ਆ ਕੇ ਕਹਿੰਦੇ ਆਓ ਤੁਹਾਨੂੰ ਲੈ ਚੱਲਦੇ ਹਾਂ, ਤੁਹਾਡੀ ਮੀਟਿੰਗ ਕਰਾਉਂਦੇ ਹਾਂ, ਤੁਹਾਡੇ ਕੰਮ ਕਰਾਵਾਂਗੇ, ਅਸੀਂ ਤੁਹਾਡੇ ਵਾਸਤੇ ਵੋਟਾਂ ਮੰਗਣ ਚੱਲੇ ਹਾਂ। ਕੁਦਰਤੀ ਤੌਰ 'ਤੇ ਜਿਹੜਾ ਸਧਾਰਨ ਪਰਿਵਾਰ ਹੁੰਦਾ ਉਹ ਕਈ ਵਾਰੀ ਨਹੀਂ ਉਹ ਤੋਂ ਨਾ ਹੁੰਦੀ। ਇਹ ਚਲੇ ਗਏ, ਉੱਥੇ ਜਾ ਕੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਮਿਲੇ, ਉਹਨਾਂ ਨੇ ਕਹਿ ਦਿੱਤਾ ਤੁਸੀਂ ਇੱਦਾਂ ਕਹਿ ਦਿਓ। ਇਹ ਵਿਚਾਰੇ ਹੁਣ ਜਿਹੜੀ ਆਪਣੇ ਬੀਬੀ Surjit kaur ਜੀ ਆ, ਵਿਧਵਾ ਔਰਤ ਆ, ਅਤੇ ਉਹ ਵਿਚਾਰੀ ਆਪਣੇ ਸਧਾਰਨ ਪਰਿਵਾਰ ਚੋਂ ਆ, ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਆ। ਉਹਨਾਂ ਦੇ ਪਰਿਵਾਰ ਨੇ, ਖਾਸ ਕਰ ਉਹਨਾਂ ਦੇ ਪਤੀ ਦੇਵ ਜੀ ਨੇ, ਜਥੇਦਾਰ ਪ੍ਰੀਤਮ ਸਿੰਘ ਬਸਤੀ ਮਿੱਠੂ ਨੇ ਸਾਰੀ ਉਮਰ 45 ਸਾਲ ਉਹਨਾਂ ਨੇ ਡਟ ਕੇ ਅਕਾਲੀ ਦਲ ਨਾਲ ਲਾਏ। ਉਹਨਾਂ ਨੇ ਇਮਾਨਦਾਰੀ ਨਾਲ, ਸੱਚਾਈ ਨਾਲ ਸੇਵਾ ਕੀਤੀ। ਕੋਈ ਉਹਨਾਂ ਨੇ ਖੱਟਿਆ ਨਹੀਂ, ਕੋਈ ਉਹਨਾਂ ਨੇ ਪੈਸੇ ਨਹੀਂ ਬਣਾਏ, ਕੋਈ ਜਾਇਦਾਦ ਨਹੀਂ ਬਣਾਈ, ਕੋਈ ਇਹਨਾਂ ਨੇ ਨਜਾਇਜ਼ ਫਾਇਦਾ ਨਹੀਂ ਲਿਆ ਅਕਾਲੀ ਦਲ ਦੀ ਸਰਕਾਰ ਦਾ, ਅਤੇ ਉਹ ਆਪਣੇ ਲੋਕਾਂ ਵਾਸਤੇ ਸੇਵਾ ਕਰਦੇ ਰਹੇ ਅਤੇ ਵਿਚਾਰੇ ਉਸ ਹੀ ਉਹਦੇ ਵਿਰਸੇ ਨੂੰ ਸੰਭਾਲ ਕੇ ਬੈਠੇ ਆ। ਸੋ ਇਸ ਕਰਕੇ ਜਦੋਂ ਗਏ ਇਹਨਾਂ 'ਤੇ ਦਬਾਅ ਪਾਇਆ ਉਹਨਾਂ ਨੇ, ਇਹਨਾਂ ਨੂੰ ਗੁੰਮਰਾਹ ਕੀਤਾ, ਪਰ ਜਦੋਂ ਇਹ ਬਾਹਰ ਆਏ, ਵਾਪਸ ਆਏ।
ਗੁੰਮਰਾਹ ਕੀ ਕੀਤਾ, ਕੀ ਕਹਿ ਦਿੱਤਾ? ਕਿਉਂਕਿ ਸਰੋਪਾ ਪਾ ਰਹੇ, ਆਪਣਾ ਤਸਵੀਰਾਂ ਦੇਖੀਆਂ, ਸਾਰੇ ਦਿਨ ਤਸਵੀਰਾਂ ਚੱਲੀਆਂ ਨੇ ਕਿ Surjit kaur ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ। ਭਗਵੰਤ ਮਾਨ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਇਹਨਾਂ ਨੂੰ ਬਣਦਾ ਇਹਨਾਂ ਦਾ ਸਨਮਾਨ ਜਿਹੜਾ ਹੈ ਉਹ ਪਾਰਟੀ ਦੇ ਵਿੱਚ ਸਾਡੀ 'ਚ ਦਿੱਤਾ ਜਾਏਗਾ। ਬਹੁਤ ਸਾਰਾ ਕੁਝ ਹੋਇਆ, ਪਰ ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਉਹ ਉਹਨਾਂ ਨੂੰ ਧੋਖੇ ਦੇ ਨਾਲ ਪਾਰਟੀ ਦੇ ਵਿੱਚ ਸ਼ਾਮਲ ਕਰਵਾ ਲਿਆ?
ਇੱਦਾਂ ਜੀ, ਮੈਂ ਤਾਂ ਕਹਿੰਦਾ ਗੁੰਮਰਾਹ ਕੀਤਾ ਵੀ ਸਰਕਾਰ ਆਪਣਾ ਜ਼ੋਰ ਲਾਉਂਦੀ ਆ, ਆਪਣਾ ਤਾਣਾ ਬਾਣਾ ਵਰਤਦੀ ਆ। ਸਰਕਾਰ ਕਹਿੰਦੀ ਵੀ ਤੁਹਾਡੇ ਕੰਮ ਕਰਾਵਾਂਗੇ ਜੀ, ਤੁਹਾਡੀ ਡੀਸੀ ਸੁਣੂਗਾ, ਤੁਹਾਡੀ ਐਸਐਸਪੀ ਸੁਣੂਗਾ, ਤੁਹਾਡੀ ਕਮਿਸ਼ਨਰ ਸੁਣੂਗਾ। ਇਹ ਤਾਂ ਗੱਲਾਂ ਹੀ ਹੁੰਦੀਆਂ ਨਾ ਜੀ। ਇੱਥੇ ਤਾਂ ਚੰਗੇ ਭਲੇ ਲੀਡਰਾਂ ਦੀ ਕੋਈ ਨਹੀਂ ਸੁਣਦਾ, ਇੱਥੇ ਐਮਐਲਏ ਦੀ ਕੋਈ ਬੁੱਕਤ ਨਹੀਂ। ਪੋਲਿਟਿਕਸ ਦਾ ਇਹ ਮਿਆਰ ਆ ਗਿਆ ਆਪਣੇ, ਖਾਸ ਕਰ punjab ਦਾ। ਤੇ ਫਿਰ ਉਹ ਜਿਹੜਾ ਕੁਦਰਤੀ ਸ਼ਰੀਫ ਹੋਵੇ, ਮੈਂ ਤੁਹਾਨੂੰ ਕਹਿੰਦਾ ਸਧਾਰਨ ਪਰਿਵਾਰ ਹੋਵੇ, ਉਹ ਇਹਨਾਂ ਗੱਲਾਂ ਦੇ ਮਗਰ ਕਈ ਵਾਰੀ ਲੱਗ ਜਾਂਦਾ। ਪਰ ਜਦੋਂ ਉਹਨੂੰ ਅਹਿਸਾਸ ਹੁੰਦਾ ਆਪਣੇ ਕੀਤੇ ਹੋਏ ਤੇ ਪਛਤਾਵਾ ਹੁੰਦਾ, ਫਿਰ ਉਹ ਕਹਿੰਦਾ ਨਹੀਂ ਭਾਈ, ਇਹ ਗੱਲ ਠੀਕ ਨਹੀਂ ਹੋਈ ਤੇ ਮੈਂ ਆਪਣੇ ਘਰ ਹੀ ਠੀਕ ਆ, ਮੈਨੂੰ ਆਪਣਾ ਘਰ ਪਿਆਰਾ, ਮੈਨੂੰ ਬੇਗਾਨਾ ਥਾਂ ਨਹੀਂ ਪਿਆਰਾ। ਤੇ ਉਹਨਾਂ ਨੇ ਆ ਕੇ ਬਾਹਰ ਆ ਕੇ ਉਦੋਂ ਹੀ ਇਹ ਮਨ ਬਣਾਇਆ ਕਿ ਮੈਂ ਅਕਾਲੀ ਦਲ ਦੀ ਸੀ, ਅਕਾਲੀ ਦਲ ਹੈਗੀ ਆ, ਅਕਾਲੀ ਦਲ ਨਾਲ ਰਹੂੰਗੀ ਤੇ ਅਸੀਂ ਅਕਾਲੀ ਦਲ ਦੇ ਉਮੀਦਵਾਰ ਆ। ਜਿਹੜਾ ਜਥੇਦਾਰ ਪ੍ਰੀਤਮ ਸਿੰਘ ਬਸਤੀ ਮਿੱਠੂ ਦੀ 45 ਸਾਲ ਦੀ ਜਿਹੜੀ ਇਮਾਨਦਾਰੀ ਵਾਲੀ ਸੇਵਾ, ਜਿਹੜੀ ਉਹ ਨੇਕੀ ਕਮਾਈ, ਉੱਤੇ ਦਾਗ ਨਹੀਂ ਲੱਗਣ ਦੇਣਾ ਇਸ ਪਰਿਵਾਰ ਨੇ। ਤੇ ਸੰਗਤ ਵੱਲੋਂ ਬਹੁਤ ਇਹਨਾਂ ਨੂੰ ਹਮਦਰਦੀ ਮਿਲ ਰਹੀ ਹੈ, ਬੜਾ ਇਹਨਾਂ ਨੂੰ ਭਰੋਸਾ ਆਪਣੇ ਮਿਲ ਰਿਹਾ, ਬੜੀ ਇਹਨਾਂ ਨੂੰ ਸਪੋਰਟ ਮਿਲ ਰਹੀ ਹੈ।
ਵਡਾਲਾ ਸਾਹਿਬ, ਜਦੋਂ ਪਾਰਟੀ ਜੁਆਇਨ ਕੀਤੀ, ਬਾਹਰ ਆ ਕੇ ਬੀਬੀ ਹੁਣਾਂ ਨੇ ਤੁਹਾਡੇ ਨਾਲ ਸੰਪਰਕ ਕੀਤਾ ਕਿ ਤੁਸੀਂ ਕਿਹਾ ਕਿ ਇਹ ਕੀ ਚੱਲੀ ਜਾਂਦਾ ਮੀਡੀਆ ਦੇ ਵਿੱਚ, ਇਹ ਤੁਸੀਂ ਕਿੱਦਾਂ ਪਾਰਟੀ ਜੁਆਇਨ ਕਰ ਲਈ? ਉਹਨਾਂ ਨੇ ਸੰਪਰਕ ਕੀਤਾ ਜਾਂ ਤੁਸੀਂ ਉਹਨਾਂ ਦਾ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਉਹਨਾਂ ਨੇ ਆਪਣੇ ਪਰਿਵਾਰ ਨਾਲ ਸੰਪਰਕ ਕੀਤਾ, ਅਸੀਂ ਉਹਨਾਂ ਦੇ ਪਰਿਵਾਰ ਨਾਲ ਰੈਗੂਲਰ ਸੰਪਰਕ ਵਿੱਚ ਸੀਗੇ, ਉਹਨਾਂ ਦਾ ਪਰਿਵਾਰ ਸਾਡੇ ਕੋਲ ਸੀਗਾ। ਇਹ ਤਾਂ ਹੁੰਦਾ ਹੀ ਆ ਕਰਕੇ ਸਾਡਾ ਆਪਣਾ ਪਰਿਵਾਰ ਆ, ਸੰਪਰਕ ਤਾਂ ਕੰਟੈਕਟ ਤਾਂ ਰਵਾਂਗੇ ਹੀ। ਤੇ ਇਸ ਕਰਕੇ ਜਿਹੜਾ ਪਰਿਵਾਰ ਸੀ ਉਹਨਾਂ ਦਾ, ਉਹ ਵੀ ਬੜਾ ਫਿਕਰਮੰਦ ਸੀਗਾ। ਉਹਨਾਂ ਦੇ ਜਵਾਈ ਆ, ਉਹਨਾਂ ਦੀ ਬੇਟੀਆਂ ਆ ਤੇ ਉਹ ਸਾਰੇ ਰਿਸ਼ਤੇਦਾਰ ਆ, ਸਾਰਾ ਭਾਈਚਾਰਾ ਉਹਨਾਂ ਕੋਲ ਬਠਿੰਡੇ ਤੋਂ ਆਇਆ, ਕੋਈ ਪਟਿਆਲੇ ਤੋਂ ਆਇਆ, ਕੋਈ ਆਪਣੇ ਲੁਧਿਆਣੇ ਤੋਂ ਆਇਆ, ਉਹ ਸਾਰਾ ਹੀ ਫਿਕਰਮੰਦ ਸੀਗਾ। ਸੋ ਸਾਰੇ ਇਸ ਗੱਲ ਤੇ ਬੜੇ ਹੈਰਾਨ ਹੋਏ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਕਿਹੜੇ ਨੀਵੇਂ ਪੱਧਰ ਤੇ ਚਲੀ ਗਈ। ਤੁਹਾਨੂੰ ਹੋਰ ਨਹੀਂ ਯਾਰ ਕੋਈ ਲੱਭਦਾ? ਜਿਹੜੇ ਹੋਰ ਕਈ ਆਜ਼ਾਦ ਉਮੀਦਵਾਰ ਨੇ, ਉਹਨਾਂ ਨੂੰ ਜਾ ਕੇ ਲੱਭ ਲਓ, ਉਹਨਾਂ ਦੇ ਸਰੋਪੇ ਪਾ ਦਿਓ।
ਪਰ ਮੈਂ ਇੱਕ ਮੀਡੀਆ ਅਦਾਰੇ ਦੀ ਇੰਟਰਵਿਊ ਸੁਣ ਰਿਹਾ ਸੀ, ਉਹਨਾਂ ਦੇ ਬੇਟੇ ਕਹਿ ਰਹੇ ਸੀ Surjit kaur ਜੀ, ਹੁਣ ਨਹੀਂ ਅਸੀਂ ਮੁੜ ਕੇ ਅਕਾਲੀ ਦਲ ਦੇ ਵਿੱਚ ਜਾਂਦੇ।
ਉਹ ਜੀ ਜੇ ਪਤਾ ਕੀ ਆ, ਜਦੋਂ ਇੱਦਾਂ ਦਾ ਉਹਨਾਂ ਤੇ ਦਬਾਅ ਹੁੰਦਾ, ਜਦੋਂ ਇੱਦਾਂ ਦਾ ਉਹਨਾਂ ਤੇ ਪ੍ਰੈਸ਼ਰ ਹੁੰਦਾ, ਫਿਰ ਉਹ ਉਹਨਾਂ ਆਪਣੇ ਨਾ ਇਨਸਾਨ ਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿਣਾ ਆ, ਫਿਰ ਜਿਹੜੀ ਗੱਲ ਉਹਦੇ ਮਨ ਚ ਆਉਂਦੀ ਕਹਿ ਦਿੰਦਾ ਆ। ਪਰ ਮੈਂ ਫਿਰ ਤੁਹਾਨੂੰ ਕਹਿੰਦਾ ਆ, ਠੀਕ ਆ, ਉਦੋਂ ਉਹਨਾਂ ਨੇ ਕਹਿ ਤਾ ਦਬਾਅ ਹੇਠ, ਪ੍ਰੈਸ਼ਰ ਹੇਠ ਆ ਕੇ, ਬਟ ਆਫਟਰ that ਜਦੋਂ ਉਹ ਬਾਹਰ ਆ ਗਏ, ਉਹਨਾਂ ਨੇ ਇਸ ਗੱਲ ਦਾ ਪਛਤਾਵਾ ਸਮਝਿਆ, ਉਹਨਾਂ ਨੂੰ ਫੀਲ ਹੋਇਆ ਵੀ ਸਾਡੇ ਤੋਂ ਗਲਤੀ ਹੋ ਗਈ, ਅਸੀਂ ਠੀਕ ਕਰਨਾ ਆ। ਤੇ 2-4 ਘੰਟਿਆਂ ਬਾਅਦ ਫਿਰ ਉਹ ਵਿਚਾਰੇ ਨੂੰ ਬਲੱਡ ਪ੍ਰੈਸ਼ਰ ਹਾਈ ਹੋ ਗਿਆ ਉਹਨਾਂ ਦਾ, ਫਿਰ ਉਹ ਠੀਕ ਕੀਤਾ, ਸ਼ਾਮ ਤੱਕ ਦਵਾਈ ਖਾਧੀ, ਰੈਸਟ ਕੀਤਾ। ਜਦੋਂ ਠੀਕ ਹੋ ਗਏ ਤਾਂ ਉਹਨਾਂ ਨੇ ਪ੍ਰੈਸ ਨੂੰ ਆ ਕੇ ਆਪਣੀ ਗੱਲ ਕਲੀਅਰ ਕਰਤੀ। ਸੋ ਇਹ ਸਾਰਾ ਇੱਕ ਡਰਾਮਾ ਹੋਇਆ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਘਬਰਾਹਟ ਦੀ ਨਿਸ਼ਾਨੀ ਸੀਗੀ। ਇੱਦਾਂ ਕਰਨਾ ਨਹੀਂ ਚਾਹੀਦਾ। ਠੀਕ ਹੈ, ਤੁਸੀਂ ਆਪਣੇ ਕੀਤੇ ਹੋਏ ਕੰਮ ਤੇ ਇਲੈਕਸ਼ਨ ਲੜੋ, ਤੁਹਾਡੇ ਕੋਲ ਟੀਮ ਹੈਗੀ, ਉਸ ਟੀਮ ਨਾਲ ਲੜੋ, ਤੁਹਾਡੇ ਕੋਲ ਇਕੱਲੇ ਇਕੱਲੇ ਮੰਤਰੀ ਬੈਠੇ ਆਪਣੇ ਵਾਰਡਾਂ 'ਚ, ਆਪਣੇ ਸਾਰੇ ਇਲਾਕੇ 'ਚ। ਪਰ ਜੇ ਹੁਣ ਤੁਸੀਂ ਕੰਮ ਕੀਤਾ ਹੋਵੇ ਤੇ ਲੋਕੀ ਤੁਹਾਨੂੰ ਵੋਟਾਂ ਪਾਉਣਗੇ, ਐਸੀ ਕਿਹੜੀ ਗੱਲ ਆ? ਠੀਕ ਹੈ, ਲੋਕਤੰਤਰ ਆ, ਬਟ ਐਦਾਂ ਤੋਂ ਕਿਸੇ ਸ਼ਰੀਫ ਪਰਿਵਾਰ ਨਾਲ, ਸਧਾਰਨ ਪਰਿਵਾਰ ਨਾਲ, ਵਿਧਵਾ ਔਰਤ ਨਾਲ ਐਦਾਂ ਨਹੀਂ ਕਰਨਾ ਚਾਹੀਦਾ, ਐਦਾਂ ਦਬਾਅ ਹੇਠ ਨਹੀਂ ਲਿਆਉਣਾ ਚਾਹੀਦਾ। ਪਹਿਲਾਂ ਹੀ ਆਲਰੇਡੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਬਹੁਤ ਉਹਨਾਂ ਬੇਇਨਸਾਫੀ ਕੀਤੀ ਗਈ ਆ। ਸੋ ਸਾਨੂੰ ਬੜਾ ਫੀਲ ਹੋਇਆ ਸੀਗਾ ਕਿ ਇਹਨਾਂ ਤੇ ਦੁਬਾਰਾ ਫੇਰ ਇੱਕ ਵਾਰੀ ਵਾਰ ਕਰਤਾ ਸਰਕਾਰ ਨੇ। ਪਹਿਲਾਂ ਵਾਰ ਕੀਤਾ ਸੀ ਅਕਾਲੀ ਦਲ ਨੇ, ਪਰ ਹੁਣ ਵਿਚਾਰੇ ਸੁਰਖਰੂ ਹੋ ਗਏ ਆ ਤੇ ਹੁਣ ਇਹ ਕੰਪੇਨ ਕੱਲ੍ਹ ਤੋਂ ਸਵੇਰ ਤੋਂ ਰੈਗੂਲਰਲੀ ਨਾਰਮਲ ਤਰੀਕੇ ਨਾਲ ਚੱਲੂਗੀ। ਅਸੀਂ ਫੇਰ ਆਪਣੇ ਵੋਟਰਾਂ ਕੋਲ ਜਾਵਾਂਗੇ, ਸਤਿਕਾਰਯੋਗ ਵੋਟਰਾਂ ਨੂੰ ਬੇਨਤੀ ਕਰਾਂਗੇ ਕਿ ਬੀਬੀ Surjit kaur ਜੀ ਦਾ ਡਟ ਕੇ ਸਾਥ ਦਿਓ, ਉਹਨਾਂ ਨੂੰ ਆਪਾਂ ਇਲੈਕਸ਼ਨ ਜਿਤਾ ਕੇ ਤੇ punjab ਦੇ ਵਿਧਾਨ ਸਭਾ ਵਿੱਚ ਭੇਜੀਏ।
ਬੀਬੀ ਜਗੀਰ ਕੌਰ ਜੀ ਦੇ ਲਈ, ਮਾਫ ਕਰਨਾ, ਬੀਬੀ Surjit kaur ਜੀ ਦੇ ਲਈ ਤੁਸੀਂ ਹੁਣ ਜਿਹੜੀ ਚੋਣ ਮੁਹਿੰਮ ਹੈ ਕੱਲ੍ਹ ਤੋਂ ਫਿਰ ਸ਼ੁਰੂ ਕਰ ਰਹੇ ਹੋ ਔਰ ਇਹ ਉਸੇ ਉਮੀਦ ਜਤਾਈ ਹੈ ਕਿ ਤੱਕੜੀ ਦੇ ਚੋਣ ਨਿਸ਼ਾਨ ਤੇ ਉਹ 10 ਤਰੀਕ ਨੂੰ ਚੋਣ ਲੜਨਗੇ।
ਬਿਲਕੁਲ ਜੀ, ਪਰਮਾਤਮਾ ਦੀ ਕਿਰਪਾ ਨਾਲ, ਗੁਰੂ ਸਾਹਿਬ ਦੀ ਮਿਹਰ ਨਾਲ ਇਹ ਜ਼ਰੂਰ ਇਲੈਕਸ਼ਨ ਜੋ ਅੱਗੇ ਵਾਂਗੂ ਚੱਲੂਗੀ, ਉਦਾਂ ਹੀ ਕੰਪੇਨ ਆਪਣੇ ਕਰਾਂਗੇ ਤੇ ਇਹ 10 ਤਰੀਕ ਤੱਕ ਤੱਕੜੀ ਨਿਸ਼ਾਨ ਵਾਸਤੇ ਵੋਟਾਂ ਮੰਗਾਂਗੇ ਤੇ 10 ਤਰੀਕ ਨੂੰ ਆਪਣੇ ਹੱਥ ਜੋੜ ਕੇ ਫੇਰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਸਾਰੇ ਸਤਿਕਾਰਯੋਗ ਵੋਟਰਸ ਨੂੰ dainiksavera ਦੇ ਮੀਡੀਅਮ ਰਾਹੀਂ ਕਿ ਇਸ ਬੀਬੀ ਨਾਲ ਬਹੁਤ ਬੇਇਨਸਾਫੀ ਆਲਰੇਡੀ ਹੋ ਗਈ ਆ, ਇਸ ਬੀਬੀ ਨਾਲ ਬਹੁਤ ਧੱਕਾ ਹੋ ਗਿਆ ਵਿਚਾਰੀ ਨਾਲ, ਤੇ ਇੱਕ ਆਪਣੇ ਸਧਾਰਨ ਪਰਿਵਾਰ ਆ, ਵਿਧਵਾ ਔਰਤ ਆ, ਇਹਨਾਂ ਇੱਦਾਂ ਹੋਣਾ ਨਹੀਂ ਸੀ ਚਾਹੀਦਾ ਜਿਹੜੀ ਨਜਾਇਜ਼ ਇਹਨਾਂ ਹੋਈ ਆ। ਸੋ ਵੀਰੋ, ਬਜ਼ੁਰਗੋ, ਮਾਤਾਓ ਤੇ ਭੈਣੋ, ਤਕੜੇ ਹੋ ਕੇ ਬੀਬੀ Surjit kaur ਜੀ ਨੂੰ ਵੋਟਾਂ ਪਾਓ ਤੇ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਆਪਾਂ ਇਹਨਾਂ ਨੂੰ ਜਿਤਾਈਏ। ਡਟ ਕੇ ਖੜੇ ਆ। ਉਹਨਾਂ ਨੇ ਆਉਂਦਿਆਂ ਨੇ ਕਹਿ ਦਿੱਤਾ, ਅਸੀਂ ਅਕਾਲੀ ਸੀਗੇ, ਅਕਾਲੀ ਹਾਂ ਤੇ ਅਸੀਂ ਅਕਾਲੀ ਰਵਾਂਗੇ।
ਲੋਕਾਂ ਨੂੰ ਬੇਨਤੀ ਕਰ ਦਿੱਤੀ, ਜਾਂਦੇ ਜਾਂਦੇ ਸੁਖਬੀਰ ਬਾਦਲ ਉਹਨਾਂ ਨੂੰ ਕੀ ਬੇਨਤੀ ਕਰੋਗੇ, ਕਿਉਂਕਿ ਉਹਨਾਂ ਦੀ ਵੀ ਤਾਂ ਲੋੜ ਹੋਏਗੀ ਨਾ, ਉਹ ਵੀ ਸਪੋਰਟ ਕਰਨ ਆ ਕੇ ਇੱਥੇ ਬੀਬੀ ਜੀ ਦੇ ਲਈ, ਪਰ ਉਹ ਕਿਨਾਰਾ ਕਰ ਗਏ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਾਦਲ ਸਾਹਿਬ ਸਾਡਾ ਭਰਾ ਆ, ਅਸੀਂ ਬੜਾ ਸਤਿਕਾਰ ਕਰਦੇ ਹਾਂ ਆਪਣੇ ਬ੍ਰਦਰ ਦਾ, ਠੀਕ ਹੈ। ਕੋਈ ਅਸੀਂ ਕਦੀ ਕਦੀ ਉਹਨਾਂ ਦਾ ਘਾਟਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਠੀਕ ਹੈ। ਸਾਨੂੰ ਮਾਣ ਆ ਉਹਨਾਂ ਨੇ ਚਲੋ ਜਿਵੇਂ ਲੀਡਰਸ਼ਿਪ ਆਪਣੀ ਦਿੱਤੀ, ਬੜੀ ਮਿਹਨਤ ਕੀਤੀ ਉਹਨਾਂ ਨੇ, ਠੀਕ ਹੈ। ਠੀਕ ਆ, ਲੋਕਾਂ ਨੇ ਸਾਥ ਨਹੀਂ ਦਿੱਤਾ, ਵੱਖਰੀ ਗੱਲ ਆ। ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ, ਜੇ ਸਾਡੀ ਇਹ ਜਿਹੜੀ ਅਪੀਲ ਉਹਨਾਂ ਤੱਕ ਚੱਲ ਜਾਵੇ ਕਿ ਆਪਾਂ ਅਕਾਲੀ ਦਲ ਨੂੰ ਇਕੱਠਾ ਰੱਖੀਏ, ਅਕਾਲੀ ਦਲ ਨੂੰ ਇਕਜੁੱਟ ਰੱਖੀਏ, ਅਕਾਲੀ ਦਲ ਵਿੱਚ ਆਪਾਂ ਪਾੜ ਨਾ ਪਾਈਏ। ਇਹ ਜੋ ਅਸੀਂ ਕਹਿ ਰਹੇ ਹਾਂ ਬਾਦਲ ਸਾਹਿਬ, ਇਹ ਸਾਰਾ ਆਵਾਮ ਇਸ ਗੱਲ ਦੀ ਮੰਗ ਕਰਦਾ ਆ। ਮੇਰੀ ਕੀ ਗਲਤੀ ਆ ਜੇ ਮੈਂ ਲੋਕਾਂ ਦੀ ਗੱਲ ਸੁਣ ਕੇ ਤੇ ਮੈਂ ਆਪਣੇ ਤੁਹਾਨੂੰ ਦੱਸ ਦੇਵਾਂ ਜਾਂ ਮੈਂ ਕੋਈ ਕਿਸੇ ਗੱਲ ਦੀ ਮੰਗ ਕਰਾਂ? ਜੇ ਮੈਂ ਨਾ ਲੋਕਾਂ ਦੀ ਗੱਲ ਸੁਣਾਂ ਤੇ ਫਿਰ ਮੈਨੂੰ ਇਸ ਪੋਲਿਟਿਕਸ ਵਿੱਚ ਰਹਿਣ ਦਾ ਕੋਈ ਆਪਣੇ ਫਾਇਦਾ ਨਹੀਂ, ਫਿਰ ਮੇਰਾ ਕੋਈ ਅਧਿਕਾਰ ਨਹੀਂਗਾ। ਕਰਕੇ ਜੇ ਲੋਕ ਜੋ ਕਹਿਣ ਅਸੀਂ ਉਹ ਨਾ ਕਰੀਏ ਤਾਂ ਫਿਰ ਲੋਕਾਂ ਨੇ ਸਾਡਾ ਸਾਥ ਨਹੀਂ ਦੇਣਾ। ਸੋ ਇਹ ਤਾਂ ਕੱਲਾ ਕੱਲਾ ਅਕਾਲੀ ਦਲ ਦਾ ਵਰਕਰ ਇਹ ਚਾਹੁੰਦਾ ਕਿ ਆਪਾਂ ਨੂੰ ਕੋਈ ਵੱਡੇ ਫੈਸਲੇ ਕਰਨ ਦੀ ਲੋੜ ਆ, ਅਕਾਲੀ ਦਲ ਦੀ ਲੀਡਰਸ਼ਿਪ ਉਹ ਲੈ ਕੇ ਆਈਏ ਜਿਹਨੂੰ ਲੋਕ ਪ੍ਰਵਾਨ ਕਰਨ। ਅਕਾਲੀ ਦਲ ਨੂੰ ਲੋਕ ਪਿਆਰ ਕਰਦੇ ਆ, ਸਾਰੇ ਆਪਾਂ ਅਕਾਲੀ ਦਲ ਨੂੰ ਧੱਕਾ ਲਾਈਏ, ਵਿੱਚ ਹੀ ਬਾਦਲ ਸਾਹਿਬ ਲਾਉਣ ਧੱਕਾ। ਇੱਦਾਂ ਨਹੀਂ ਹੈਗਾ ਕਿ ਆਪਾਂ ਕਿਸੇ ਨੂੰ ਕੱਢਣਾ, ਕਿਸੇ ਨੂੰ ਪਾਉਣਾ, ਪਰ ਜੇ ਦੇਖੋ ਉਹ ਸਿਆਣਪ ਨਾਲ ਇਹ ਆਪਣੇ ਇਸ ਤਰੀਕੇ ਨੂੰ ਪਾਰਟੀ ਦਾ ਫੈਸਲਾ ਕਰਨ, ਤੇ ਆਪਣੇ ਹੋਰ ਵੀ ਆਪਣੇ ਮਹਾਂਪੁਰਖਾਂ ਦੀ ਰਾਏ ਲੈਣ, ਧਾਰਮਿਕ ਸ਼ਖਸੀਅਤਾਂ ਨੂੰ ਪੁੱਛਣ ਤੇ ਪਾਰਟੀ ਇਕੱਠੀ ਰਹਿ ਸਕਦੀ ਆ। ਤੇ ਬੀਬੀ Surjit kaur ਜੀ ਨਾਲ ਲੋਕ ਹਮਦਰਦੀ ਜ਼ਾਹਰ ਕਰਦੇ ਨੇ। ਬਾਦਲ ਸਾਹਿਬ ਨੂੰ ਗੁੰਮਰਾਹ ਕੀਤਾ ਲੋਕਲ ਲੀਡਰਸ਼ਿਪ ਨੇ, ਜਿਹੜੇ ਉੱਥੇ ਬੈਠੇ ਉਹਨਾਂ ਦੇ ਕੋਲ, ਉਹਨਾਂ ਨੇ ਗੁੰਮਰਾਹ ਕੀਤਾ, ਜਿਹੜਾ ਬਾਦਲ ਸਾਹਿਬ ਨੂੰ ਆਪਣੇ ਜਿਹੜੀ ਹੈ ਬੀਐਸਪੀ ਨੂੰ ਹਮਾਇਤ ਦੇਣੀ ਪੈ ਗਈ। ਤੱਕੜੀ ਦਾ ਚੋਣ ਨਿਸ਼ਾਨ ਆ, ਹਮਾਇਤ ਆਪਾਂ ਬੀਐਸਪੀ ਨੂੰ ਦੇ ਰਹੇ ਹਾਂ, ਜੱਗੋਂ ਔਰ ਹੀ ਗੱਲ ਹੋ ਗਈ। ਇਹ ਕਦੀ ਹੋਇਆ ਦੱਸੋ ਕਦੀ ਕਿਸੇ ਇਤਿਹਾਸ ਵਿੱਚ?
ਵਡਾਲਾ ਸਾਹਿਬ, ਉਹ ਤਾਂ ਕਹਿ ਰਹੇ ਵੀ ਅੰਦਰ ਬੈਠ ਕੇ ਸਾਡੇ ਨਾਲ ਗੱਲ ਕਰੋ, ਅਸੀਂ ਹਰੇਕ ਗੱਲ ਕਰਨ ਲਈ ਤਿਆਰ ਆ, ਪਰ ਅੰਦਰ ਬੈਠ ਕੇ ਕਰੋ, ਤੁਸੀਂ ਪ੍ਰੈਸ ਕਾਨਫਰੰਸ ਕਿਉਂ ਕਰ ਰਹੇ ਹੋ, ਮੀਡੀਆ 'ਚ ਜਾ ਕੇ ਕਿਉਂ ਕਰ ਰਹੇ ਹੋ? ਉਹਨਾਂ ਦਾ ਸਿਰਫ ਇਹੀ ਕਹਿਣਾ, ਕਹਿੰਦੇ ਅਸੀਂ ਗੱਲ ਸੁਣਨ ਲਈ ਤਿਆਰ ਆ, ਪਰ ਕਮਰੇ 'ਚ ਬੈਠ ਕੇ ਕਰੋ।
ਅੱਗੇ ਅਸੀਂ ਬਹੁਤ ਵਾਰੀ ਉਹਨਾਂ ਨੂੰ ਇਹ ਬੇਨਤੀਆਂ ਕੀਤੀਆਂ, ਸੁਝਾਅ ਦਿੱਤੇ, ਬੜੀ ਵਾਰੀ ਗੱਲ ਆਖੀ ਆ। ਹੁਣ ਵੀ ਜਿਹੜੀ ਲਾਸਟ ਮੀਟਿੰਗ ਹੋਈ ਆ ਪਾਰਟੀ ਦੀ, ਉਹ 'ਚ ਵੀ ਕਿਹਾ ਸੀਗਾ ਕਿ ਜੋ ਕੰਧ ਤੇ ਲਿਖਿਆ ਬਾਦਲ ਸਾਹਿਬ ਪੜ੍ਹ ਲਓ, ਜੋ ਸ਼ੀਸ਼ਾ ਦਿਖਾਤਾ punjab ਨੇ ਦੇਖ ਲਓ, ਅੱਖਾਂ ਮੀਟ ਕੇ ਹਨੇਰੇ 'ਚ ਤੁਰਨ ਦਾ ਕੋਈ ਫਾਇਦਾ ਨਹੀਂਗਾ। ਆਪਾਂ ਕਿਸੇ ਮਕਾਮ ਤੇ ਨਹੀਂ ਪਹੁੰਚਣਾ ਜੇ ਆਪਾਂ ਇੱਦਾਂ ਤੁਰੇ ਰਹੇ ਤਾਂ। ਸੋ ਜੇ ਆਪਾਂ ਕੰਧ ਤੇ ਲਿਖਿਆ ਪੜ੍ਹਾਂਗੇ ਨਾ, ਜੋ ਲੋਕ ਚਾਹੁੰਦੇ ਆ ਕਰਾਂਗੇ ਨਾ, ਤਾਂ ਫਿਰ ਅਕਾਲੀ ਦਲ ਕਿਵੇਂ ਤਕੜਾ ਹੋਊਗਾ? ਅਸੀਂ ਅਕਾਲੀ ਦਲ ਨੂੰ ਬਚਾਉਣ ਜਾ ਰਹੇ ਹਾਂ। ਅਕਾਲੀ ਦਲ ਦੀ ਅਸੀਂ ਮਤਲਬ ਉਹਨੂੰ ਚਾਹੁੰਦੇ ਤਕੜਾ ਹੋਵੇ, ਕਾਇਮ ਰਵੇ। ਆਪਣੇ ਅਕਾਲੀ ਦਲ ਇੱਕ ਐਸੀ ਜਮਾਤ ਹੈ ਜਿਹੜੀ punjab ਦੀ ਆਪਣੇ ਹਰ ਪੱਖੋਂ ਤਰਜਮਾਨੀ ਕਰਦੀ ਹੈ, ਖੇਤਰੀ ਪਾਰਟੀ ਆ। ਲੋਕ ਚਾਹੁੰਦੇ ਅਕਾਲੀ ਦਲ ਕਮਜ਼ੋਰ ਨਾ ਹੋਵੇ। ਸੋ ਅਸੀਂ ਅਕਾਲੀ ਦਲ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਇਹ ਸਾਡਾ ਜਿਹੜਾ ਉਪਰਾਲਾ ਆ, ਸਾਡਾ ਜਿਹੜਾ ਰੋਲ ਆ, ਇਹ ਸਾਰਥਕ ਆ, ਉਸਾਰੂ ਆ, ਕਿਸੇ ਦੇ ਵਿਰੁੱਧ ਨਹੀਂ, ਕਿਸੇ ਨੂੰ ਨੀਵਾਂ ਦਿਖਾਉਣ ਨਹੀਂ ਵਾਸਤੇ ਨਹੀਂਗਾ। ਇਹ ਅਕਾਲੀ ਦਲ ਦੇ ਫਾਇਦੇ ਵਾਸਤੇ ਆ, ਅਕਾਲੀ ਦਲ ਨੂੰ ਬਚਾਉਣ ਵਾਸਤੇ ਆ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਜੀ।
Thank you.
Thank you ਜੀ, thank you. ਸੋ ਸਾਡੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੀ ਸਾਡੇ ਨਾਲ ਜੁੜੇ ਸੀ। ਉਹਨਾਂ ਨੇ ਦੱਸਿਆ ਕਿ ਇੱਕ Surjit kaur ਜੀ ਉਹਨਾਂ ਦੇ ਵੱਲੋਂ ਉਹਨਾਂ ਨੂੰ ਧੱਕੇ ਦੇ ਨਾਲ ਪਾਰਟੀ ਜੁਆਇਨ ਕਰਵਾਈ ਗਈ ਸੀ ਔਰ ਸ਼ਾਮ ਹੁੰਦਿਆਂ ਹੁੰਦਿਆਂ ਉਹਨਾਂ ਨੇ ਇਸ ਗੱਲ ਨੂੰ ਰਿਅਲਾਈਜ਼ ਕੀਤਾ ਕਿ ਮੇਰੀ ਜਿਹੜੀ ਪਾਰਟੀ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ ਹੀ ਪਾਰਟੀ ਦੀ ਸੇਵਾ ਕਰਨੀ ਹੈ ਔਰ ਪਾਰਟੀ ਦੇ ਚੋਣ ਨਿਸ਼ਾਨ ਦੇ ਉੱਪਰ ਜਲੰਧਰ ਦੀ ਜਿਹੜੀ ਵੈਸਟ ਦੀ ਜਿਮਨੀ ਚੋਣ ਹੈ ਉਸ ਨੂੰ ਲੜਨਾ ਹੈ। ਹੁਣ ਦੇਖਣਾ ਹੋਏਗਾ ਕਿ 10 ਤਰੀਕ ਨੂੰ ਬੀਬੀ Surjit kaur ਹੁਣਾਂ ਨੂੰ ਜਲੰਧਰ ਵੈਸਟ ਦੇ ਜਿਹੜੇ ਲੋਕ ਨੇ ਕਿੰਨੀਆਂ ਕੁ ਵੋਟਾਂ ਪਾ ਕੇ ਆਪਣਾ ਪਿਆਰ ਦਿੰਦੇ ਨੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।